ਮੁੱਛਾਂ ਠੀਕ ਆ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਪਹੁੰਚ ਹੈਗੀ ਆ, ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਦੇ ਫਾਰਮ ਤੇ ਪਹੁੰਚੇ ਆ ਦੋਸਤੋ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਮੱਝਾਂ ਜਿਹੜੀਆਂ ਦੋਸਤੋ ਦਿਖਾਵਾਂਗੇ। ਇੱਕ ਤਾਂ ਨੀਲੀ ਰਾਵੀ ਦੀ ਪਿਓਰ ਮੱਝ ਦੋਸਤੋ ਤੇ ਇੱਕ ਨੀਲੀ ਦੀ ਮੱਝ ਤੁਹਾਨੂੰ ਦੂਜੇ ਨੰਬਰ ਤੇ ਦਿਖਾਵਾਂਗੇ। ਇੱਕ ਦੋਸਤੋ ਵੈੜ ਹੋਵੇਗੀ ਇਸ ਵੀਡੀਓ ਦੇ ਵਿੱਚ। ਵੈੜ ਦੀ ਪੂਰੀ ਇਨਫੋਰਮੇਸ਼ਨ ਵੀ ਜਿਹੜੀ ਤੁਹਾਨੂੰ ਮਿਲ ਜਾਊਗੀ ਤੇ ਪੂਰੀ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰਾਂਗੇ ਹਰ ਵਾਰ ਦੀ ਤਰ੍ਹਾਂ। ਅੱਜ ਦੋਸਤੋ 14 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦੇ 6 ਵਜੇ ਦਾ ਸਮਾਂ ਹੈਗਾ। ਤੇ ਕੱਲ ਨੂੰ ਦੋਸਤੋ 15 ਮਈ ਨੂੰ ਮਾਰਨਿੰਗ 6 ਵਜੇ ਵੀਡੀਓ ਆਪਾਂ ਅਪਲੋਡ ਕਰਾਂਗੇ। ਤੇ ਪਸ਼ੂ ਪਸੰਦ ਆਇਆ ਹੋਵੇ ਦੋਸਤੋ ਤੇ ਉਹਨੂੰ ਟਿੱਪ ਕੇ ਤਸੱਲੀ ਕਰ ਲਿਓ, ਕਿਉਂਕਿ ਪਸ਼ੂ ਜਿਹੜੇ ਅੱਜ ਦੋਨੋਂ ਮੱਝਾਂ ਨੇ ਬਿਲਕੁਲ ਗੱਭਣ ਨੇ, ਬਿਲਕੁਲ ਤਿਆਰੀ ਦੇ ਵਿੱਚ ਆ। ਤੇ ਟਿੱਪ ਕੇ ਤਸੱਲੀ ਕਰਨ ਤੋਂ ਬਾਅਦ ਤੁਸੀਂ ਇਹ ਜਿਹੜੇ ਪਸ਼ੂ ਖਰੀਦ ਲਿਓ। ਬਾਕੀ ਹੈ ਬਹੁਤ ਨਗੀਨਾ ਚੀਜ਼ ਹੋਵੇਗੀ, ਠੀਕ ਆ। ਇੱਕ ਤਾਂ ਨੀਲੀ ਰਾਵੀ ਹੋਵੇਗੀ ਦੋਸਤੋ, ਇੱਕ ਮੀਣੀ, ਸਿੰਗ ਵੀ ਹਿਲਦੇ ਹੋਣਗੇ, ਬਹੁਤੇ ਵੀਰਾਂ ਦੀ ਡਿਮਾਂਡ ਇੱਛਾ ਹੁੰਦੀ ਆ। ਆਓ ਕਰਦੇ ਆ ਵੀਰ ਹਰਵੇਲ ਦੇ ਨਾਲ ਗੱਲ, ਪੁੱਛਦੇ ਆ ਕੀ ਇਨਫੋਰਮੇਸ਼ਨ ਆ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਬਾਈ ਜੀ?
ਬਹੁਤ ਵਧੀਆ ਵੀਰ। ਅੱਛਾ ਹਰਵੇਲ ਬਾਈ, ਹੋਰ ਹੋ ਗਏ ਫ੍ਰੀ ਇੱਕ ਵਾਰੀ?
ਹਾਂਜੀ, ਹੋ ਗਏ ਬਾਈ, ਹੁਣ ਤਾਂ ਤਕਰੀਬਨ ਵਿਹਲੇ ਹੋ ਗਏ, ਪਨੀਰੀਆਂ ਪਨੂਰੀਆਂ ਬੀਜ ਲੀਆਂ, ਮੱਕੀ ਮੁੱਕੀ ਬੀਜ ਲਈ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ।
ਤੇ ਵਿਕਰੀ ਵਾਲੇ ਪਸ਼ੂ ਵੈਸੇ ਵਿੱਚ ਸੇਲ ਵੀ ਕਾਫੀ ਹੁੰਦੇ ਰਹੇ ਆ?
ਹੁੰਦੇ ਰਹੇ ਤਕਰੀਬਨ ਵਿੱਚੋਂ ਵਾਰੀ, ਬਾਕੀ ਥੋੜਾ ਜਿਹਾ ਘਟਾਇਆ ਸੀਗਾ ਕੰਮ, ਕਿਉਂਕਿ ਸੀਜ਼ਨ ਦੇ ਵਿੱਚ ਸਾਰੇ ਭੈਣ ਭਰਾ ਵੀ ਰੁੱਝੇ ਸੀਗੇ ਤੇ ਆਪ ਵੀ ਰੁੱਝੇ ਸੀਗੇ।
ਹਾਂਜੀ ਹਾਂਜੀ ਹਾਂਜੀ, ਰੁੱਝੇ ਸੀਗੇ ਬਿਲਕੁਲ। ਠੀਕ ਆ।
ਹਾਂਜੀ।
ਤੇ ਅੱਜ ਹਰਵੇਲ ਭਾਈ ਇਹ ਪਸ਼ੂ ਆਪਾਂ ਦੋ ਲੈ ਜਾਂਦੇ, ਇੱਕ ਤਾਂ ਨੀਲੀ ਰਾਵੀ ਦੀ ਮੱਝ, ਬਿਲਕੁਲ ਪੂਰੀ ਇਨਫੋਰਮੇਸ਼ਨ ਆਪਾਂ ਇਹਦੀ ਲੈਣੀ ਆ ਤੁਹਾਡੇ ਤੋਂ, ਤੇ ਇੱਕ ਨੀਲੀ ਦੀ ਮੱਝ ਆ।
ਸੰਧੂ ਸਾਹਿਬ, ਤਕਰੀਬਨ ਦੋਨੇ ਨੀਲੀ ਦੀਆਂ ਨੇ, ਇਹ ਮੀਣੀ ਆ ਨਾਲ ਨੀਲੀ।
ਹੈ ਹਾਂਜੀ ਹਾਂਜੀ।
ਤਾਂ ਸੰਧੂ ਸਾਹਿਬ, ਇਹ ਦੂਜੇ ਸੂਏ ਝੋਟੀ ਸੂਗੀ।
ਹੂੰ
ਪਹਿਲੇ ਸੂਏ ਦਾ ਇਹਦਾ ਜਿਹੜਾ ਰਿਕਾਰਡ ਸੀਗਾ 12 12.5 ਲੀਟਰ ਦਾ ਸੀਗਾ।
ਹੂੰ ਹੂੰ
ਤਾਂ ਹੁਣ ਇਹਦੇ ਜਿਹੜੇ ਆ 6, ਯਾਨੀ ਕਿ ਜੇਠ ਨੂੰ ਦਿਨ ਪੂਰੇ ਹੋ ਰਹੇ ਨੇ, ਜਿਹੜਾ ਸੰਗਰਾਂਦ ਤੋਂ ਬਾਅਦ 6 ਨੂੰ।
ਹੂੰ, ਠੀਕ ਹੈ ਜੀ, ਠੀਕ ਆ,
ਤਾਂ ਗੱਭਣ ਆ, ਤਿੱਪਣ ਬਹੁਤ ਵਧੀਆ।
ਠੀਕ ਆ। ਤੇ ਸੈਕੰਡ ਲੈਕਟੇਸ਼ਨ ਦੇ ਵਿੱਚ ਜਿਹੜੀ ਦੋਸਤੋ ਇਹ ਠੀਕ ਆ ਮੱਝ ਸੂਗੀ।
ਇਹ ਹੁਣ ਸੂਗੀ ਤੇ ਬਾਕੀ 12 12.5 ਲੀਟਰ ਦੀ ਜਿਹੜੀ ਇਹਨੇ ਚੁਆਈ ਕਰਾਈ ਸੀ, ਐਤਕੀ ਆਪਾਂ ਉਮੀਦ ਕਰ ਸਕਦੇ ਹਾਂ ਕਿ 15 ਦੇ ਪਲੱਸ ਹੀ ਰਹਿਣਾ ਚਾਹੀਦਾ।
ਤੇ ਪਹਿਲੇ ਸੂਏ ਕਿੰਨਾ 13-14 ਲੀਟਰ ਚੱਲੀ ਜੀ? 12 ਲੀਟਰ। ਹੂੰ,
ਬਾਕੀ ਚਲੋ ਅੱਗੇ ਆਪਣੀ ਸਾਂਭ ਸੰਭਾਲ ਹੁੰਦੀ ਹੈ।
ਠੀਕ ਹੈ ਜੀ। ਬਿਲਕੁਲ। ਆਹ ਦੋਸਤੋ ਤੁਸੀਂ ਜਿਹੜੀ ਆ ਨੀਲੀ ਰਾਵੀ ਦੀ ਮੱਝ ਦੇਖ ਰਹੇ ਹੋ, ਪੂਰੇ ਭਾਰੀ ਬਣਤਰ ਆ ਦੋਸਤੋ, ਸਰੀਰਕ ਪਿੱਠ ਪੁੱਠਾ ਵੇਖੋਗੇ ਤੁਸੀਂ ਤੇ ਇਹੋ ਜਿਹੀ ਜਦੋਂ ਦੋਸਤੋ ਆਪਾਂ ਮੱਝ ਤੁਹਾਨੂੰ ਵਿਖਾਉਣੇ ਆ ਤੇ ਕਹਿੰਦੇ ਆ ਵੀ ਬਿਲਕੁਲ ਥੱਬਿਆਂ ਦੇ ਥੱਬੇ। ਤੇ ਆਹ ਵੇਖੋ ਥਣ ਲੇਵੇ ਦੀ ਜਿਹੜੀ ਦੋਸਤੋ ਪੂਰੀ ਸਾਫ਼ ਆ, ਤੇ ਪਿੱਠ ਪੁੱਠੇ ਦੀ ਲੰਬਾਈ, ਹਾਈਟ ਹਰ ਪਾਸਿਓਂ ਜਿਹੜੀ ਦੋਸਤੋ ਮੱਝ ਪੂਰੀ ਆ, ਠੀਕ ਆ।
ਝੋਟਾ ਖੋਲ ਕੇ ਲੈ ਲੈ ਜਾਓ ਝੋਟਾ। ਬਹੁਤ ਵੱਡੇ ਕੱਦ ਦੀ ਆ, ਲੰਬਾਈ ਵੀ ਬਹੁਤ ਜ਼ਿਆਦਾ,
ਫੁੱਲ ਵੱਡੀ ਹਾਈਟ ਦੀ ਆ। ਨਾਰਮਲੀ ਜੇਕਰ ਦੋਸਤੋ ਆਪਾਂ ਗੱਲ ਕਰੀਏ ਤਾਂ ਵੱਡੇ ਪੱਲੇ ਦੀ ਮੈਂ ਆਪਾਂ ਕਹਿ ਦਿੰਦੇ ਵੀ ਵੱਡੇ ਪੱਲੇ ਦੀ ਮੈਂ ਆ, ਠੀਕ ਆ। ਤੇ ਨਿਸ਼ਾਨੀਆਂ, ਮਾਰਕਿੰਗ ਓਵਰਆਲ ਇੱਕ ਵਾਰੀ ਵੀਰ ਹਰਵੇਲ ਸਿੰਘ ਅੱਗੇ ਥੋੜਾ ਲਿਜਾ ਕੇ ਆਪਾਂ ਡੱਕ ਕੇ ਦਿਖਾ ਦਈਏ ਮਾੜਾ ਜਿਹਾ।
ਲੰਬਾਈ ਵੀ ਬਹੁਤ ਜ਼ਿਆਦਾ।
ਲਓ ਵੀ ਦੋਸਤੋ, ਵੀਰ ਹਰਵੇਲ ਦੇ ਕੋਲ ਜਿਹੜੀ ਦੋਸਤੋ ਇਹ ਮੱਝ ਹੈਗੀ ਆ ਨੀਲੀ ਰਾਵੀ ਦੀ ਆ, ਸਿੰਗ ਵੀ ਹਿੱਲਦੇ ਆ ਦੋਸਤੋ ਤੇ ਵੱਡੇ ਪੱਲੇ ਦੀ ਆ, ਪਿੱਠ ਪੁੱਠਾ ਚੌੜਾਈ ਵੇਖੋਗੇ ਤੁਸੀਂ, ਬਹੁਤ ਖੂਬਸੂਰਤ ਮੱਝ ਆ। ਲਓ ਜੀ, ਬਾਕੀ ਥਣ ਥੁਣ ਦੀ ਕੁਆਲਿਟੀ ਭਰਾਵੋ ਬਿਲਕੁਲ ਤੁਸੀਂ ਵੇਖ ਸਕਦੇ ਹੋ। ਚੌਰਸ ਲੇਵਾ ਦੋਸਤੋ, ਜਿੰਨਾ ਕੁ ਅੱਗੇ ਨੂੰ ਲੇਵੇ ਦੀ ਬਣਤਰ ਆ ਉਨੀ ਪਛਾਣ ਨੂੰ ਜਿਹੜੀ ਤਿਆਰ ਹੁੰਦੀ ਪਈ ਆ, ਠੀਕ ਆ। ਤੇ ਪਤਲੇ ਪਿੰਡੇ ਦੇ ਵਿੱਚ ਆਪਾਂ ਇਸ ਮੱਝ ਨੂੰ ਕਹਿ ਸਕਦੇ ਹਾਂ ਵੀ ਬਿਲਕੁਲ ਪਤਲੀ ਚਮੜੀ ਆ। ਨਾੜਾਂ ਵੇਨਾਂ ਜਿਹੜੀਆਂ ਹੈਗੀਆਂ ਦੋਸਤੋ, ਵੇਨ ਤੁਸੀਂ ਵੇਖੋਗੇ ਬਿਲਕੁਲ ਜਿਵੇਂ ਇੱਕ ਫੁਲਕਾਰੀ ਤੇ ਕਢਾਈ ਕੀਤੀ ਆ ਉਸ ਟਾਈਪ ਦੀ ਆ। ਆਹ ਦੇਖੋ,
ਸੰਧੂ ਸਾਹਿਬ, ਕਿਸੇ ਵੀ ਗੱਲੋਂ ਨਹੀਂ ਕੁਸੀ ਆਪਾਂ ਕਹਿ ਸਕਦੇ ਨਾ, ਬਿਲਕੁਲ ਜਿੰਨਾ ਵੀ ਆਪਾਂ ਇਹਦੀ ਤਾਰੀਫ ਕਰ ਲਈਏ ਉਨੀ ਥੋੜੀ ਆ।
ਹਾਂ ਬਿਲਕੁਲ।
ਜੇ ਆਪਾਂ ਇਹਦੇ ਸੰਧੂ ਸਾਹਿਬ ਪਿੱਠ ਪੁੜੇ ਦੀ ਗੱਲ ਕਰੀਏ, ਚੌੜਾਈ, ਹਵਾਨਾ, ਹਰ ਇੱਕ ਚੀਜ਼ ਨੂੰ ਪਰਮਾਤਮਾ ਨੇ ਜਿਵੇਂ ਘੜ ਘੜ ਕੇ ਲਾਈ ਹੁੰਦੀ ਹੈ।
ਹੂੰ ਹੂੰ ਮੈਂ ਨਾ ਜੀ ਵੀ ਕਿਸੇ ਬੰਨੇ ਬਾਈ ਹਰਵੇਲ ਇੱਥੇ ਬੰਦਾ ਕੋਈ ਆ ਕੇ ਖੜ ਜੇ ਨਾ ਤੇ ਕੋਈ ਬੰਦਾ ਹੀ ਨਹੀਂ ਕਹਿ ਸਕਦਾ ਵੀ ਕਿਸੇ ਪਾਸੇ ਖੁੰਝੀ ਆ।
ਹਾਂ, ਹਿੱਲਦਾ ਨਹੀਂ ਬਾਈ, ਖੁੰਝੀ ਆ, ਕਿਸੇ ਗੱਲੋਂ ਨਹੀਂ ਖੁੰਝੀ।
ਤੇ ਬਾਈ ਤਿੱਪਣ ਵਧੀਆ ਓਕੇ ਰਿਪੋਰਟ ਸੀਗੀ।
ਤਿੱਪਣ ਬਹੁਤ ਵਧੀਆ ਆਈ ਆ, ਇੱਕ ਨੰਬਰ ਚਵਾਈ ਵੀ ਇੱਕ ਨੰਬਰ ਨਿਕਲੂਗੀ ਪੋਲੀ।
ਠੀਕ ਹੈ ਭਰਾ।
ਹਾਂਜੀ,
ਆਹ ਦੋਸਤੋ ਵੀਰ ਦੇ ਕੋਲ ਨੀਲੀ ਰਾਵੀ ਦੇ ਵਿੱਚ ਸਿੰਘ ਹਿੱਲਦੇ ਬਾਈ ਦਿਖਾ ਦਈਏ ਬਹੁਤੇ ਵੀਰਾਂ ਨੂੰ, ਇੱਕ ਹੁੰਦਾ ਮਾੜਾ ਜਿਹਾ ਇੱਕ ਵਾਰੀ ਇੱਕ ਸੈਂਪਲ ਬਾਈ ਦਿਖਾ ਦਿਓ।
ਬਾਕੀ ਸੰਧੂ ਸਾਹਿਬ ਹਜੇ ਸਿੰਘ ਬਾਈ ਹਿਲਦੇ ਆ।
ਆਹ ਦੇਖੋ ਜੀ, ਸਿੰਘ ਹਿੱਲਦੇ ਭਰਾਵੋ, ਇਹਨੂੰ ਆਪਾਂ ਕਹਿ ਸਕਦੇ ਹਾਂ ਅਸਲ ਮੀਣੀ, ਨੀਲੀ ਰਾਵੀ ਮੀਣੀ।
ਇਹ
ਅੱਖਾਂ ਦੇ ਬਿਲਕੁਲ ਤੁਸੀਂ ਵੇਖੋ ਬਿਲਕੁਲ ਬਿੱਲੀਆਂ ਅੱਖਾਂ ਨੇ ਤੇ ਲਾਲੀ ਦੇ ਵਿੱਚ ਆ, ਤੇ ਮਾਰਕਿੰਗ ਤੁਸੀਂ ਆ ਵੇਖ ਸਕਦੇ ਹੋ, ਠੀਕ ਆ। ਇਸ ਵਾਰ ਜਿਹੜਾ ਦੋਸਤੋ ਮਿਲਕ ਜਿਹੜਾ ਸੇਵਾ ਦਾ ਕੋਈ ਗਰੰਟੀ ਤੇ ਚਲੋ ਆਪਾਂ ਨਹੀਂ ਕਹਿੰਦੇ, ਹੋ ਸਕਦਾ ਕਰਮਾਂ ਵਾਲੀ 14 ਲੀਟਰ ਵੀ ਚਵਾ ਦੇ, ਜਿੱਡੀ ਕੁ ਹਾਈਟ ਦੀ, ਜਿੱਡੀ ਕੁ ਲੈਂਥ, ਪਿੱਠ ਪੁੱਠੇ ਦੀ ਮਾਲਕਣ ਆ।
ਬਾਕੀ ਇਹ ਬਹੁਤ ਚੰਗੀ ਨਿਕਲੂਗੀ।
ਅੱਛਾ ਭਾਈ ਹਰਵੇਲ, ਇੱਕ ਵੀਰੇ ਮੁੱਲ ਡਿਮਾਂਡ ਹੁੰਦੀ ਹੈ ਵੀ ਲੈਣ ਦੇਣ।
ਮੁੱਲ ਸੰਧੂ ਸਾਹਿਬ ਜੇ ਤਾਂ ਇਹਦੀ ਕੁਆਲਿਟੀ ਜਾਂ ਬਰੀਡ ਵਾਈਜ਼ ਆ ਮਾਰਕੀਟ ਨੂੰ ਵੇਖਦੇ ਹੋਏ ਤਾਂ ਭਾਵੇਂ ਇਹਦਾ 1.5 ਲੱਖ ਕਰੀ ਜਾਓ, ਮੁੱਲ ਇਹਦਾ ਰਹੂਗਾ 1,07,000, ਉਹਦੇ ਚੋਂ ਵੀ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਹਾਂਜੀ ਹਾਂਜੀ, 1,07,000 ਤੋਂ।
ਹਾਂ, ਉਹਦੇ ਚੋਂ ਵੀ ਥੋੜਾ ਬਹੁਤਾ ਪਾੜੇ ਕਿਰਾਏ ਜੋਗਾ ਆਪਾਂ
ਠੀਕ ਹੈ, ਠੀਕ ਹੈ। ਲਓ ਵੀ ਭਰਾਵੋ, ਇਹ ਤਾਂ ਹੋ ਗਈ ਆ ਡਿਮਾਂਡ। ਤੇ ਜਿਹੜੇ ਵੀਰ ਨੇ ਥੋੜੇ ਜਿਹੇ ਪੈਸੇ ਖੁੱਲੇ ਖਰਚਣੇ ਆ ਵੀ ਇੰਨੇ ਨਹੀਂ ਹੈਗੇ ਵੀ ਕੋਈ 1.25 ਲੱਖ ਰੁਪਈਆ ਵੀ, 1.25 ਲੱਖ ਦੀ ਵੀ ਭਰਾਵੋ ਜੇ ਆਪਾਂ ਇਹਨੂੰ ਕਹਿ ਦਈਏ ਤੇ 1.25 ਲੱਖ ਦੀ ਵੀ ਤੁਹਾਨੂੰ ਤੁਸੀਂ ਜਿਹੜਾ ਮੰਨ ਸਕਦੇ ਹੋ ਵੀ 1.25 ਲੱਖ ਦੀ ਵੀ ਚੀਜ਼ ਆ, ਕਿਉਂਕਿ ਘਰ ਘਰ ਖੜੀਆਂ ਨਹੀਂ ਹੈਗੀਆਂ ਗੀਆਂ।
ਹੈਗੀ ਆ।
ਤੇ ਚਲੋ ਵੀਰ ਨੇ ਭਾਅ ਪੜਤੇ ਮਾੜਾ ਥੋੜਾ ਬਹੁਤਾ ਚਲੋ ਗੁੰਜਾਇਸ਼ ਨਾਲ ਮਿਲੀ ਆ।
ਸੰਧੂ ਸਾਹਿਬ ਵੈਸੇ ਚੰਗੇ ਬਰੀਡਰ ਕੋਲੇ, ਚੰਗੇ ਵਪਾਰੀ ਕੋਲੇ ਹੋਵੇ ਤਾਂ ਪਹਿਲੀ ਗੱਲ ਤਾਂ ਮੁੱਲ ਸ਼ਾਇਦ 1.5 ਤੋਂ ਵੀ ਬਾਹਰ ਹੋਵੇ ਇਹਦਾ, ਪਰ ਇਹ ਹੈ ਕਿ ਆਪਾਂ ਨੂੰ ਭਾਅ ਪੜਤੇ 'ਚ ਮਿਲੀ, ਆਪਾਂ ਵੀ ਉਸੇ ਹਿਸਾਬ ਨਾਲ ਹੀ ਇਹਦਾ।
ਹੂੰ ਹੂੰ ਬਿਲਕੁਲ ਜੀ।
ਲਓ ਵੀ ਦੋਸਤੋ, ਮੁੱਲ ਵੀ ਚੰਗਾ ਲੱਗੂਗਾ, ਤੁਹਾਨੂੰ ਪਸੰਦ ਆਊਗਾ। ਬਾਕੀ ਜਦੋਂ ਇੱਥੇ ਆ ਕੇ ਤੁਸੀਂ ਮੱਝ ਦੇਖੀ ਤੇ ਕੰਪੇਅਰ ਕਰਿਓ ਮੁੱਲ ਨੂੰ, ਪਸੰਦ ਆਊਗਾ। ਕੋਈ ਜਾਇਜ਼ ਬਿਲਕੁਲ ਨਜਾਇਜ਼ ਨਹੀਂ, ਬਿਲਕੁਲ ਜਾਇਜ਼ ਹੋਵੇਗਾ। ਆ ਜਾਓ
ਅਜੇ ਸੰਧੂ ਸਾਹਿਬ ਇਹਦੇ 10 ਦਿਨ ਸੂਣ ਚ ਵੀ ਪਏ ਆ।
ਫਿਰ, ਡੇਢ ਕੁ ਹਫ਼ਤਾ ਪਿਆ ਸੂਣ ਦੇ ਵਿੱਚ ਵੀ।
ਹਾਂ ਹਾਂ, 10 ਦਿਨ ਤਾਂ ਹੈ ਹੀ ਹੈ ਮਾਮੂਲੀ ਜੇ, 8 ਤੋਂ 10 ਦਿਨ, ਤੇ ਬਾਕੀ ਬਣੂਗੀ ਬਹੁਤ ਜ਼ਿਆਦਾ।
ਠੀਕ ਹੈ ਭਰਾ, ਠੀਕ ਹੈ। ਅੱਗੇ ਬਾਈ ਹਰਵੇਲ ਸਿੰਘ ਦੂਜੇ ਨੰਬਰ ਤੇ ਵੀ ਆਪਣੇ ਕੋਲ ਆ ਗਈ ਹੈ।
ਇਹ ਸੰਧੂ ਸਾਹਿਬ ਦੂਜੇ
ਠੀਕ ਹੈ, ਆਹ ਨੀਲੀ ਦੀ ਮੈਂ ਆ ਗਈ ਹੈ।
ਇਹ ਵੀ ਨੀਲੀ ਦਾ ਪੱਖ ਰੱਖਦੀ ਹੈ ਸੰਧੂ ਸਾਹਿਬ ਇਹ ਵੀ।
ਠੀਕ ਹੈ, ਹਾਂਜੀ ਹਾਂਜੀ,
ਅੱਖ ਉੱਖ ਇਹਦੀ ਨੀਲੀ ਆ ਬਾਈ
ਠੀਕ ਹੈ ਜੀ।
ਪੂਰੇ।
ਮਾੜਾ ਜਿਹਾ ਹਰਵੇਲ ਸਿੰਘ ਇਹਨੂੰ ਤੋਰ ਦੋ ਭਰਾ। ਆਹ ਕੁੱਕ ਜਿਹੜੀ ਦੋਸਤੋ ਨੀਲੀ ਆ, ਬਾਕੀ ਮੱਥਾ ਬੱਲਾ ਤੇ ਮਗਰਲੇ ਪੈਰਾਂ ਦੇ ਮਾਰਕਿੰਗ ਜਿਹੜੀ ਆ ਉਹ ਆਪਾਂ ਦੇਖਦੇ ਆ ਪਸ਼ੂਆਂ ਤੇ ਜਿਹੜੀ ਆ ਨੀਲੀ ਦੇ ਪਸ਼ੂਆਂ ਤੇ ਹੈਗੀ ਆ। ਬਾਕੀ ਆ ਜਿਹੜਾ ਥਣ ਲੇਵਾ ਜੀ।
ਬਾਕੀ ਸੰਧੂ ਸਾਹਿਬ ਇਹਦੇ ਵੀ ਹਜੇ 8-10 ਦਿਨ ਸੂਣ ਚ ਆ।
ਠੀਕ ਹੈ ਜੀ।
ਤਾਂ ਤਿੱਪਣ ਤੁੱਪਣ ਇਹ ਵੀ ਬਹੁਤ ਵਧੀਆ।
8 ਤੋਂ 10 ਦਿਨ ਦਾ ਸਮਾਂ ਜਿਹੜਾ ਹਜੇ ਬਾਕੀ ਹੈ ਦੋਸਤੋ। ਠੀਕ ਆ, ਆਹ ਦੇਖੋ।
ਉੱਥੇ ਲਾ ਲਾ।
ਬਾਕੀ ਬਣਾ ਥਣਾ ਜਿਹੜਾ ਅੱਜ ਇੰਨਾ ਹੈਗਾ ਦੋਸਤੋ, 8 ਦਿਨਾਂ ਬਾਅਦ ਮੱਝ ਨੇ ਹੋਰ ਭਰਨਾ ਲੇਵਾ ਤੇ ਪਤਲੇ ਪਿੰਡੇ ਦੇ ਵਿੱਚ ਵੀ ਮੈਂ ਆ। ਹਾਈਟ ਜਿਹੜੀ ਆ ਤੁਸੀਂ ਮੀਡੀਅਮ ਤੋਂ ਮੀਡੀਅਮ ਹਾਈਟ ਮੰਨ ਕੇ ਲੈ ਕੇ ਜਾ ਸਕਦੇ ਹੋ।
ਬਾਕੀ ਸੰਧੂ ਸਾਹਿਬ ਚਵਾਈ ਇਹ ਵੀ 12-13 ਲੀਟਰ ਦੀ ਆਰਾਮ ਨਾਲ ਕਰਾਊਗੀ।
ਠੀਕ ਆ।
ਬਾਕੀ ਚਵਾ ਚੂ ਪੋਲੀ ਬਹੁਤ ਜ਼ਿਆਦਾ,
ਤਿੱਪਣ ਤੁੱਪਣ ਸਾਰਾ ਵਧੀਆ ਸੀ।
ਤਿੱਪਣ ਬਹੁਤ ਵਧੀਆ ਬਾਈ, ਤਿੱਪਣ ਦੋਨੇ ਪਸ਼ੂ ਬਹੁਤ ਪਾਸ ਨੇ।
ਮੱਝਾਂ ਜਿਹੜੀਆਂ ਦੋਸਤੋ ਹਰ ਵਾਰ ਦੀ ਤਰ੍ਹਾਂ ਚੰਗੀਆਂ ਹੀ ਹੁੰਦੀਆਂ ਨੇ ਇੱਥੇ। ਬਹੁਤੇ ਵੀਰ ਤੁਸੀਂ ਪਸ਼ੂ ਲੈ ਕੇ ਵੀ ਗਏ ਹੋ, ਜਿਹੜੇ ਲੈ ਕੇ ਗਏ ਆ ਵੀਰ ਉਹਨਾਂ ਨੂੰ ਵੀ ਪਤਾ। ਪਸ਼ੂ ਜਿਹੜਾ ਦੋਸਤੋ ਚੰਗਾ ਲੈਣਾ ਤੇ ਚੰਗਾ ਸੇਲ ਕਰਨਾ, ਠੀਕ ਹੈ। ਸ਼ਾਇਦ ਇਸ ਕੰਮ ਦੇ ਕਰਕੇ ਵੀ ਜਿਹੜਾ ਪਸ਼ੂ ਦੋਸਤੋ ਕਈ ਵਾਰ ਜਦੋਂ ਚੰਗਾ ਪਸ਼ੂ ਲੱਭਦਾ ਉਦੋਂ ਵੀਡੀਓ ਜ਼ਰੂਰ ਪੈਂਦੀ ਆ। ਤੇ ਆਹ ਜਿਹੜੇ ਦੋ ਅੱਜ ਨਗ ਸੀਗੇ, ਬਾਕੀ ਰਹਿ ਗਈ ਗੱਲ ਇੱਕ ਵੈੜ, ਵੈੜ ਦੀ ਇਨਫੋਰਮੇਸ਼ਨ ਜਿਹੜੀ ਆਪਾਂ ਉਹ ਵੀ ਲੈ ਕੇ ਸਾਂਝੀ ਕਰਾਂਗੇ। ਤੇ ਹਰਵੇਲ ਭਾਈ ਦਾ ਮੁੱਲ ਕਿੰਨਾ ਸੀ ਜਿਹੜੀ ਆਪਾਂ ਸੈਕਿੰਡ ਨੰਬਰ ਦੂਜੇ ਨੰਬਰ ਤੇ ਦਿਖਾਈ ਹੈ ਜੀ?
ਸੰਧੂ ਸਾਹਿਬ ਇਹਦਾ ਮੁੱਲ ਜਿਹੜਾ 84,000 ਰੁਪਇਆ, ਉਹ 'ਚੋਂ ਵੀ ਮਾਨਤਾਨ ਕਰਾਂਗੇ ਆਪਾਂ।
84 ਚੋਂ।
ਹਾਂਜੀ, ਉਹਦੇ ਵਿੱਚੋਂ ਵੀ ਬੰਦਾ ਦਾ ਮਾਨਤਾਨ ਕਰਾਂਗੇ ਪੜੇ ਕਰਾ ਜੀ।
ਠੀਕ ਹੈ ਜੀ, ਠੀਕ ਹੈ ਜੀ। 84,000 ਦੇ ਵਿੱਚੋਂ ਜਿਹੜਾ ਦੋਸਤੋ ਵੀਰਾਂ ਦਾ ਵੀ ਮਾਣ ਤਾਣ ਜਿਹੜਾ ਕਰਾਂਗੇ। ਤੇ ਆਹ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਠੀਕ ਆ, ਤੇ ਆਹ ਥਣ ਲੇਵਾ ਦੇਖੋ ਜੀ,
ਉਹ ਸੰਧੂ ਸਾਹਿਬ ਚਵਾਈ ਬਹੁਤ ਵਧੀਆ ਲੱਗੀ ਇਹਨੂੰ।
ਆਹ ਕਰੋ ਚੈੱਕ ਜੀ। ਠੀਕ ਆ, ਹਜੇ ਘੱਟੋ ਘੱਟ 8 ਦਿਨ ਲਾਇਆ ਜਾਣੇ ਆ ਭਰਾਵੋ, ਇਹ ਜ਼ਰੂਰ ਤੁਸੀਂ ਧਿਆਨ 'ਚ ਰੱਖ ਲਿਓ। 8 ਦਿਨ ਲੈਂਦੀ ਆ, ਬਣੂਗੀ ਪੂਰੀ। ਜੇਕਰ ਇਹੋ ਜੀ ਅੱਜ ਬਣੀ ਆ ਦੋਸਤੋ ਤੇ ਬਣੂ ਹਜੇ ਕਾਫੀ।
ਅਸਲ ਤੇ ਸੰਧੂ ਸਾਹਿਬ ਪਸ਼ੂ ਹੁੰਦਾ ਬਿਲਕੁਲ ਜਿਸ ਦਿਨ ਆਵਾ ਧਾਵਾ ਤੇ ਆਉਂਦਾ ਤੇ ਤਿਆਰ ਹੋ ਕੇ ਬਿਲਕੁਲ।
ਬਿਲਕੁਲ ਜੀ, ਠੀਕ ਆ। ਠੀਕ ਆ ਭਾਈ ਹਰਵੇਲ, ਇਸ ਤੋਂ ਬਾਅਦ ਇੱਕ ਵੈੜ ਦਾ ਆਪਾਂ ਜ਼ਿਕਰ ਕੀਤਾ ਸੀਗਾ, ਇਹ ਵੈੜ ਬਕਾਊ ਹੈ ਜੀ।
ਇਹ ਸੰਧੂ ਸਾਹਿਬ ਸਾਹੀਵਾਲ ਆ ਤੇ ਜਰਸੀ ਦਾ ਕ੍ਰਾਸ ਆ, ਪਰ ਜ਼ਿਆਦਾਤਰ ਜਿਹੜਾ ਪੱਖ ਹੈ ਇਹਨੂੰ 70-75% ਆਪਾਂ ਕਵਾਂਗੇ ਸਾਹੀਵਾਲ।
ਹਾਂਜੀ। ਹਾਂ।
ਠੀਕ ਹੈ, ਤਕਰੀਬਨ ਸਾਹੀਵਾਲ ਚ ਆ ਗਈ।
ਠੀਕ ਆ, 75% ਵੀਰਾਂ ਦਾ ਵੀ ਜਿਹੜਾ ਪੱਖ ਹੈ ਸਾਹੀਵਾਲ ਆ।
ਇਹਦੀ ਜਿਹੜੀ ਲਿਸ਼ਕ ਆ ਤੇ ਉੱਦਾਂ ਵਾ ਸਾਰਾ ਇਹ ਸਾਹੀਵਾਲ ਦੇ ਵਿੱਚ ਹੀ ਆ ਸਾਰਾ।
ਹਾਂ, ਠੀਕ ਆ।
ਥਣ ਥੁਣ ਦੀ ਕੁਆਲਿਟੀ ਪਹਿਲੇ ਸੁਣੀ ਆ ਸੰਧੂ ਸਾਹਿਬ, ਅੱਜ 10 ਦਿਨ ਕੱਚੀ ਆ।
ਇਹ ਸੂਆ ਪਹਿਲਾਂ ਨਹੀਂ ਸੂਣੀ ਲੱਗਦੀ। ਅੱਛਾ ਜੀ,
ਹਾਂਜੀ,
10 ਕੁ ਦਿਨ ਹਜੇ ਦੋਸਤੋ ਸਮਾਂ ਲੈ ਜਾਂਦੀ ਆ। ਤੇ ਆਹ ਵੇਖੋ ਬਿਲਕੁਲ ਤੁਸੀਂ ਨਵੀਂ ਵੱਛੀ ਆ, ਪਹਿਲਾ ਸੂਆ ਸੂਣ ਜਾ ਰਹੀ ਆ।
ਬਿਲਕੁਲ ਲਹੂ ਪਿੱਤ ਬਹੁਤ ਜ਼ਿਆਦਾ ਲਿਸ਼ਕਦੀ ਆ,
ਠੀਕ ਆ, ਲਿਸ਼ਕ ਲੁਸ਼ਕ ਵੇਖੋ, ਸ਼ਾਈਨ ਵੀਰਾਂ ਦਾ ਵੀ ਪੂਰੀ ਕਰਦੀ ਆ।
ਘੋੜੀ ਵਾਲੀ ਚਾਲ ਹੈ ਇਹਦੀ।
ਆਹ ਲਓ ਜੀ, ਮੋੜ ਦੋ।
ਬਾਕੀ ਬਣੂਗੀ ਹਜੇ ਬਹੁਤ।
ਆਹ ਲਓ ਜੀ।
ਇਹ ਬਹੁਤ ਢਿੱਲਾ ਢੁੱਲਾ ਵਾ,
ਹੂੰ ਹੂੰ
ਅਜੇ ਸਮਾਂ ਲੱਗੂਗਾ ਥੋੜਾ ਜਿਹਾ।
ਕਿੰਨੇ 10 ਕੁ ਦਿਨ ਦੱਸਿਆ ਜੀ?
10 ਤੋਂ ਬਾਹਰ ਵੀ ਖੜ ਸਕਦੀ ਸੰਧੂ ਸਾਹਿਬ ਜੀ, ਬਹੁਤ ਜ਼ਿਆਦੀ, ਬਹੁਤ ਜ਼ਿਆਦੀ।
ਹਜੇ ਬਣੂ ਬਣੂਗੀ, ਇਹ ਤਾਂ ਮੈਂ ਲਾਹੇ ਪਈ ਆ। ਠੀਕ ਆ, ਤੇ ਹਰਵੇਲ ਵੀਰ ਇਹਦਾ ਲੈਣ ਦੇਣ
ਸੰਧੂ ਸਾਹਿਬ ਇਹਦਾ ਲੈ ਤੇ ਜਿਹੜਾ 38,500 ਉਹਦੇ ਵਿੱਚੋਂ ਵੀ ਥੋੜਾ ਬਹੁਤਾ ਮਾਨਤਾਨ ਕਰਾਂਗੇ।
38,500 ਚੋਂ।
ਹਾਂਜੀ, ਬਾਕੀ ਸੰਧੂ ਸਾਹਿਬ ਜੇ ਬੱਚੀ ਟਿਕ ਜਾਂਦੀ ਹੈ, ਰਹਿ ਜਾਂਦੀ ਹੈ, ਫਿਰ ਇਹਦਾ ਮੁੱਲ ਲਾਗੇ ਜਾ ਕੇ ਹੋਰ ਹੋਊਗਾ ਜੇ ਇਸ ਟਾਈਮ ਇਹਦਾ ਇਹ ਹੈ।
ਠੀਕ ਹੈ ਭਰਾ। ਠੀਕ ਹੈ ਜੀ। ਲਓ ਵੀ ਭਰਾਵੋ, ਇਹ ਆ ਵੀਰ ਦੇ ਕੋਲ ਵੈੜ ਤੇ ਇਹ ਵਿਕਾਊ ਆ, ਸੂਆ ਪਹਿਲਾ ਸੂਣ ਜਾ ਰਹੀ ਆ। ਤੇ ਸਮਾਂ ਹਜੇ ਤੁਸੀਂ 10 ਕੁ ਦਿਨ ਜਿਹੜੀ ਆ ਮੰਨ ਕੇ, ਸਮਾਂ ਹਜੇ ਸੂੰਦੀ ਨਹੀਂ, 10 ਕੁ ਦਿਨ ਲੈ ਜਾਂਦੀ ਆ। ਠੀਕ ਆ, ਤੇ ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ।
ਬਾਕੀ ਤੁਸੀਂ ਦੇਖ ਸਕਦੇ ਅੱਗੋਂ ਹਵਾਨੇ ਦੀ ਕਿੱਥੋਂ ਸ਼ੁਰੂ ਹੋ ਕੇ ਕਿੱਥੋਂ ਤੱਕ ਸੂ ਤੱਕ ਪੂਰਾ ਭਰੂਗੀ।
ਹਾਂ
ਥਣ ਥੁਣ ਬਹੁਤ ਚੰਗਾ।
ਠੀਕ ਆ, ਠੀਕ ਆ। ਤੇ ਆਹ ਦੋਸਤੋ ਅੱਜ ਬਿਲਕੁਲ ਨਗ ਸੀਗੇ, ਦੋ ਮੱਝਾਂ ਆਪਾਂ ਤੁਹਾਨੂੰ ਦਿਖਾਤੀਆਂ ਨੀਲੀ ਰਾਵੀ ਦੇ ਵਿੱਚ ਤੇ ਇੱਕ ਇਹ ਵਹਿੜ ਹੈਗੀ ਆ। ਤੇ ਸੰਪਰਕ ਨੰਬਰ ਆਪਾਂ ਪੁੱਛ ਲੈਂਦੇ ਆ ਵੀਰ ਹਰਵੇਲ ਦੇ, ਜਿਨ੍ਹਾਂ ਤੇ ਤੁਸੀਂ ਜਿਹੜਾ ਸੰਪਰਕ ਕਰਨਾ ਹੈਗਾ। ਹਾਂਜੀ ਭਰਾ ਜੀ, ਦੱਸਿਓ ਜੀ ਮਾੜਾ ਕੰਟੈਕਟ ਨੰਬਰ।
99063 82025, 99063 82025।
ਠੀਕ ਹੈ ਜੀ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ।
ਹੈਲੋ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ।